ਜੀ, ਬਹੁਤ ਅੱਛਾ ਜੀ। ਇਹ ਅੱਜ ਸਨਾਤਨ ਸੇਵਾ ਸਮਿਤੀ ਵੱਲੋਂ ਇੱਥੇ ਜਿਹੜਾ ਹਨੂੰਮਾਨ ਚਾਲੀਸਾ ਦਾ ਪਾਠ ਕਰਵਾਇਆ ਗਿਆ, ਬਹੁਤ ਆਲਾ ਕਿਸਮ ਦਾ, ਬੜੀਆਂ ਪਿਆਰੀਆਂ ਰੂਹਾਂ ਇਹਦੇ 'ਚ ਸ਼ਾਮਲ ਹੋਈਆਂ। ਜਿਸ ਤਰੀਕੇ ਨਾਲ ਮੈਂ ਲੋਕਾਂ ਨੂੰ ਆਉਂਦਿਆਂ ਦੇਖਿਆ, ਮਾਵਾਂ ਨੂੰ ਬਹਿੰਦਿਆਂ ਦੇਖਿਆ, ਮੇਰੇ ਮਨ 'ਚ ਬੜਾ ਸਤਿਕਾਰ ਆਇਆ, ਪਿਆਰ ਆਇਆ ਕਿ ਕਿੰਨੇ ਚੰਗੇ ਲੋਕ ਹੈ ਜਿਨ੍ਹਾਂ ਦੇ ਅੰਦਰ ਪ੍ਰਭੂ ਰਾਮ ਵਸਦੇ ਆ ਔਰ ਜਿਹੜੇ ਇਸ ਤਰ੍ਹਾਂ ਹਨੂੰਮਾਨ ਚਾਲੀਸਾ ਦਾ ਗਾਇਨ ਕਰਨ ਲਈ, ਸਨਾਤਨ ਦੀ ਸੇਵਾ ਲਈ ਅੱਜ ਇੱਥੇ ਆਏ, ਉਹਨਾਂ ਸਾਰੀਆਂ ਰੂਹਾਂ ਦੇ ਵਿੱਚ ਲਈ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ ਆ।
ਸਰ, ਕਿਵੇਂ ਵੇਖਦੇ ਹੋ ਜਿਹੜੀ ਸਨਾਤਨ ਸੇਵਾ ਸਮਿਤੀ ਆ, ਉਸ ਉਹਨਾਂ ਮੰਦਰਾਂ ਵਾਸਤੇ ਕੰਮ ਕਰ ਰਹੀ ਜਿਹੜੇ ਪ੍ਰਾਚੀਨ ਨੇ, ਬਟ ਉਹਨਾਂ ਦੀ ਰੱਖ ਸੰਭਾਲ ਨਹੀਂ ਕੀਤੀ ਜਾਂਦੀ, ਉਹਦੇ ਵਿੱਚ ਪੰਜਾਬ ਸਰਕਾਰ ਨਾਲ ਸਾਥ ਦੇ ਰਹੀ ਹੈ?
ਬਿਲਕੁਲ, ਦੇਖੋ, ਸਰਕਾਰ ਅ, ਹਰ ਧਰਮ, ਹਰ ਜਾਤ, ਹਰ ਮਜ਼ਹਬ, ਹਰ ਰੰਗ ਨਸਲ ਦੇ ਲੋਕਾਂ ਦੇ ਨਾਲ ਆ। ਜੋ ਇਹ ਅੱਛਾ ਕਰ ਰਹੇ ਆ ਤੇ ਸਰਕਾਰ ਇਹਨਾਂ ਦੇ ਨਾਲ ਆ, ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਆ। ਜਿਹੜਾ ਵੀ ਵਿਅਕਤੀ ਸਮਾਜ ਲਈ ਚੰਗਾ ਕੰਮ ਕਰ ਰਿਹਾ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਡਟ ਕੇ ਉਹਦੇ ਨਾਲ ਖੜੀ ਆ। ਸੋ ਇਹ ਸਨਾਤਨ ਸੇਵਾ ਸਮਿਤੀ, ਵਿਜੇ ਸ਼ਰਮਾ ਜੀ, ਸਾਰੀ ਟੀਮ ਜਿਸ ਤਰੀਕੇ ਨਾਲ ਕੰਮ ਕਰ ਰਹੀ ਆ, ਉਹ ਬਹੁਤ ਕਾਬਿਲ ਤਾਰੀਫ ਆ ਔਰ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਇਹਨਾਂ ਇਹਨਾਂ ਨੂੰ ਖੁੱਲ੍ਹੇ ਰੂਪ ਚ ਕਹਿੰਦੇ ਕਿ ਤੁਸੀਂ ਕੁਝ ਵੀ ਕਾਰਜ ਕਰੋ ਸਮਾਜ ਲਈ, ਸਰਕਾਰ ਔਰ ਆਮ ਆਦਮੀ ਪਾਰਟੀ ਡਟ ਕੇ ਤੁਹਾਡੇ ਨਾਲ ਖੜੀ ਹੈ।
ਸਨਾਤਨ ਸੇਵਾ ਸਮਿਤੀ ਵੱਲੋਂ ਜਿਹੜਾ ਭਵਯ ਹਨੂੰਮਾਨ ਚਾਲੀਸਾ ਕਰਵਾਇਆ ਗਿਆ, ਹਾਂਜੀ ਸਰ, ਅੱਜ ਇੱਥੇ ਪਹੁੰਚੋ, ਮਨੀਸ਼ ਸਿਸੋਦੀਆ ਜੀ ਵੀ ਨਾਲ ਸੀਗੇ ਸਪੈਸ਼ਲ।
ਹਾਂਜੀ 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 ਬਹੁਤ ਅੱਛਾ ਜੀ। ਇਹ ਅੱਜ ਸਨਾਤਨ ਸੇਵਾ ਸਮਿਤੀ ਵੱਲੋਂ ਇੱਥੇ ਜਿਹੜਾ ਹਨੂੰਮਾਨ ਚਾਲੀਸਾ ਦਾ ਪਾਠ ਕਰਵਾਇਆ ਗਿਆ, ਬਹੁਤ ਆਲਾ ਕਿਸਮ ਦਾ, ਬੜੀਆਂ ਪਿਆਰੀਆਂ ਰੂਹਾਂ ਇਹਦੇ 'ਚ ਸ਼ਾਮਲ ਹੋਈਆਂ। ਜਿਸ ਤਰੀਕੇ ਨਾਲ ਮੈਂ ਲੋਕਾਂ ਨੂੰ ਆਉਂਦਿਆਂ ਦੇਖਿਆ, ਮਾਵਾਂ ਨੂੰ ਬਹਿੰਦਿਆਂ ਦੇਖਿਆ, ਮੇਰੇ ਮਨ 'ਚ ਬੜਾ ਸਤਿਕਾਰ ਆਇਆ, ਪਿਆਰ ਆਇਆ ਕਿ ਕਿੰਨੇ ਚੰਗੇ ਲੋਕ ਹੈ ਜਿਨ੍ਹਾਂ ਦੇ ਅੰਦਰ ਪ੍ਰਭੂ ਰਾਮ ਵਸਦੇ ਆ ਔਰ ਜਿਹੜੇ ਇਸ ਤਰ੍ਹਾਂ ਹਨੂੰਮਾਨ ਚਾਲੀਸਾ ਦਾ ਗਾਇਨ ਕਰਨ ਲਈ, ਸਨਾਤਨ ਦੀ ਸੇਵਾ ਲਈ ਅੱਜ ਇੱਥੇ ਆਏ, ਉਹਨਾਂ ਸਾਰੀਆਂ ਰੂਹਾਂ ਦੇ ਵਿੱਚ ਲਈ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ ਆ।
ਸਰ, ਕਿਵੇਂ ਵੇਖਦੇ ਹੋ ਜਿਹੜੀ ਸਨਾਤਨ ਸੇਵਾ ਸਮਿਤੀ ਆ, ਉਸ ਉਹਨਾਂ ਮੰਦਰਾਂ ਵਾਸਤੇ ਕੰਮ ਕਰ ਰਹੀ ਜਿਹੜੇ ਪ੍ਰਾਚੀਨ ਨੇ, ਬਟ ਉਹਨਾਂ ਦੀ ਰੱਖ ਸੰਭਾਲ ਨਹੀਂ ਕੀਤੀ ਜਾਂਦੀ, ਉਹਦੇ ਵਿੱਚ ਪੰਜਾਬ ਸਰਕਾਰ ਨਾਲ ਸਾਥ ਦੇ ਰਹੀ ਹੈ?
ਬਿਲਕੁਲ, ਦੇਖੋ, ਸਰਕਾਰ ਅ, ਹਰ ਧਰਮ, ਹਰ ਜਾਤ, ਹਰ ਮਜ਼ਹਬ, ਹਰ ਰੰਗ ਨਸਲ ਦੇ ਲੋਕਾਂ ਦੇ ਨਾਲ ਆ। ਜੋ ਇਹ ਅੱਛਾ ਕਰ ਰਹੇ ਆ ਤੇ ਸਰਕਾਰ ਇਹਨਾਂ ਦੇ ਨਾਲ ਆ, ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਆ। ਜਿਹੜਾ ਵੀ ਵਿਅਕਤੀ ਸਮਾਜ ਲਈ ਚੰਗਾ ਕੰਮ ਕਰ ਰਿਹਾ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਡਟ ਕੇ ਉਹਦੇ ਨਾਲ ਖੜੀ ਆ। ਸੋ ਇਹ ਸਨਾਤਨ ਸੇਵਾ ਸਮਿਤੀ, ਵਿਜੇ ਸ਼ਰਮਾ ਜੀ, ਸਾਰੀ ਟੀਮ ਜਿਸ ਤਰੀਕੇ ਨਾਲ ਕੰਮ ਕਰ ਰਹੀ ਆ, ਉਹ ਬਹੁਤ ਕਾਬਿਲ ਤਾਰੀਫ ਆ ਔਰ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਇਹਨਾਂ ਇਹਨਾਂ ਨੂੰ ਖੁੱਲ੍ਹੇ ਰੂਪ ਚ ਕਹਿੰਦੇ ਕਿ ਤੁਸੀਂ ਕੁਝ ਵੀ ਕਾਰਜ ਕਰੋ ਸਮਾਜ ਲਈ, ਸਰਕਾਰ ਔਰ ਆਮ ਆਦਮੀ ਪਾਰਟੀ ਡਟ ਕੇ ਤੁਹਾਡੇ ਨਾਲ ਖੜੀ ਹੈ।
ਸਨਾਤਨ ਸੇਵਾ ਸਮਿਤੀ ਵੱਲੋਂ ਜਿਹੜਾ ਭਵਯ ਹਨੂੰਮਾਨ ਚਾਲੀਸਾ ਕਰਵਾਇਆ ਗਿਆ, ਹਾਂਜੀ ਸਰ, ਅੱਜ ਇੱਥੇ ਪਹੁੰਚੋ, ਮਨੀਸ਼ ਸਿਸੋਦੀਆ ਜੀ ਵੀ ਨਾਲ ਸੀਗੇ ਸਪੈਸ਼ਲ।
ਹਾਂਜੀ ਹਾਂਜੀ ਜੀ, ਬਹੁਤ ਅੱਛਾ ਜੀ। ਇਹ ਅੱਜ ਸਨਾਤਨ ਸੇਵਾ ਸਮਿਤੀ ਵੱਲੋਂ ਇੱਥੇ ਜਿਹੜਾ ਹਨੂੰਮਾਨ ਚਾਲੀਸਾ ਦਾ ਪਾਠ ਕਰਵਾਇਆ ਗਿਆ, ਬਹੁਤ ਆਲਾ ਕਿਸਮ ਦਾ, ਬੜੀਆਂ ਪਿਆਰੀਆਂ ਰੂਹਾਂ ਇਹਦੇ 'ਚ ਸ਼ਾਮਲ ਹੋਈਆਂ। ਜਿਸ ਤਰੀਕੇ ਨਾਲ ਮੈਂ ਲੋਕਾਂ ਨੂੰ ਆਉਂਦਿਆਂ ਦੇਖਿਆ, ਮਾਵਾਂ ਨੂੰ ਬਹਿੰਦਿਆਂ ਦੇਖਿਆ, ਮੇਰੇ ਮਨ 'ਚ ਬੜਾ ਸਤਿਕਾਰ ਆਇਆ, ਪਿਆਰ ਆਇਆ ਕਿ ਕਿੰਨੇ ਚੰਗੇ ਲੋਕ ਹੈ ਜਿਨ੍ਹਾਂ ਦੇ ਅੰਦਰ ਪ੍ਰਭੂ ਰਾਮ ਵਸਦੇ ਆ ਔਰ ਜਿਹੜੇ ਇਸ ਤਰ੍ਹਾਂ ਹਨੂੰਮਾਨ ਚਾਲੀਸਾ ਦਾ ਗਾਇਨ ਕਰਨ ਲਈ, ਸਨਾਤਨ ਦੀ ਸੇਵਾ ਲਈ ਅੱਜ ਇੱਥੇ ਆਏ, ਉਹਨਾਂ ਸਾਰੀਆਂ ਰੂਹਾਂ ਦੇ ਵਿੱਚ ਲਈ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ ਆ।
ਸਰ, ਕਿਵੇਂ ਵੇਖਦੇ ਹੋ ਜਿਹੜੀ ਸਨਾਤਨ ਸੇਵਾ ਸਮਿਤੀ ਆ, ਉਸ ਉਹਨਾਂ ਮੰਦਰਾਂ ਵਾਸਤੇ ਕੰਮ ਕਰ ਰਹੀ ਜਿਹੜੇ ਪ੍ਰਾਚੀਨ ਨੇ, ਬਟ ਉਹਨਾਂ ਦੀ ਰੱਖ ਸੰਭਾਲ ਨਹੀਂ ਕੀਤੀ ਜਾਂਦੀ, ਉਹਦੇ ਵਿੱਚ ਪੰਜਾਬ ਸਰਕਾਰ ਨਾਲ ਸਾਥ ਦੇ ਰਹੀ ਹੈ?
ਬਿਲਕੁਲ, ਦੇਖੋ, ਸਰਕਾਰ ਅ, ਹਰ ਧਰਮ, ਹਰ ਜਾਤ, ਹਰ ਮਜ਼ਹਬ, ਹਰ ਰੰਗ ਨਸਲ ਦੇ ਲੋਕਾਂ ਦੇ ਨਾਲ ਆ। ਜੋ ਇਹ ਅੱਛਾ ਕਰ ਰਹੇ ਆ ਤੇ ਸਰਕਾਰ ਇਹਨਾਂ ਦੇ ਨਾਲ ਆ, ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਆ। ਜਿਹੜਾ ਵੀ ਵਿਅਕਤੀ ਸਮਾਜ ਲਈ ਚੰਗਾ ਕੰਮ ਕਰ ਰਿਹਾ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਡਟ ਕੇ ਉਹਦੇ ਨਾਲ ਖੜੀ ਆ। ਸੋ ਇਹ ਸਨਾਤਨ ਸੇਵਾ ਸਮਿਤੀ, ਵਿਜੇ ਸ਼ਰਮਾ ਜੀ, ਸਾਰੀ ਟੀਮ ਜਿਸ ਤਰੀਕੇ ਨਾਲ ਕੰਮ ਕਰ ਰਹੀ ਆ, ਉਹ ਬਹੁਤ ਕਾਬਿਲ ਤਾਰੀਫ ਆ ਔਰ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਇਹਨਾਂ ਇਹਨਾਂ ਨੂੰ ਖੁੱਲ੍ਹੇ ਰੂਪ ਚ ਕਹਿੰਦੇ ਕਿ ਤੁਸੀਂ ਕੁਝ ਵੀ ਕਾਰਜ ਕਰੋ ਸਮਾਜ ਲਈ, ਸਰਕਾਰ ਔਰ ਆਮ ਆਦਮੀ ਪਾਰਟੀ ਡਟ ਕੇ ਤੁਹਾਡੇ ਨਾਲ ਖੜੀ ਹੈ।